ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਫੂਲ, ਫੂਲ ਬਠਿੰਡੇ ਜ਼ਿਲ੍ਹੇ ਦਾ ਪਿੰਡ ਕਹਿ ਲਓ ਜਾਂ ਤਹਿਸੀਲ ਕਹਿ ਲਓ, ਰਾਮਪੁਰਾ ਇਹਦੇ ਬਿਲਕੁਲ ਨੇੜੇ ਰਹਿ ਜਾਂਦਾ ਹੈ। ਫੂਲ ਤੋਂ ਗਿੱਲ ਕਲਾਂ ਵਾਲੀ ਸੜਕ ਦੇ ਉੱਤੇ ਇੱਕ ਘਰ ਆਉਂਦਾ ਬਾਈ ਜੀ ਉਹਨਾਂ ਦਾ, ਜਿੱਥੇ ਮੈਂ ਅੱਜ ਵੀਡੀਓ ਬਣਾ ਰਿਹਾ। ਚੰਗੇ ਪਸ਼ੂਆਂ ਦਾ ਇਹ ਵੀਰ ਸ਼ੌਕੀਨ ਹੈ ਤੇ ਅੱਜ ਤੁਹਾਨੂੰ ਇੱਕ ਸ਼ੌਕੀਨ ਹੀ ਮੱਝ ਦਿਖਾਉਣੀ ਹੈ। ਬਹੁਤ ਸੋਹਣੇ ਦੁੱਧ ਦੇ ਰਿਕਾਰਡ ਵਾਲੀ ਇਹ ਮੱਝ ਹੈ। ਡਿਟੇਲ ਜਦੋਂ ਬਾਈ ਦੱਸੂਗਾ ਤੁਹਾਨੂੰ ਉਦੋਂ ਅੰਦਾਜ਼ਾ ਹੋ ਜਾਊਗਾ। ਵੈਸੇ ਇੱਕ ਵਾਰ ਇਹਨੂੰ ਤੁਰਦੀ ਫਿਰਦੀ ਨੂੰ ਦੇਖੋ ਤੇ ਤੁਹਾਨੂੰ ਇਹਦੇ ਹਵਾਨੇ ਤੋਂ ਵੀ ਜੱਜਮੈਂਟ ਹੋਊਗੀ। ਮੈਂ ਇਹ ਮੱਝ ਦਿਖਾਉਣੀ ਆ, ਪਰ ਇਹ ਤੋਂ ਪਹਿਲਾਂ ਇੱਕ ਵਾਰ ਕੈਮਰਾ ਮਾਰਦੇ ਆ ਵੀ ਕੋਈ ਵੀ ਵੀਰ ਜਿਹੜਾ ਸ਼ੌਂਕ ਰੱਖਦਾ ਉਹਦੇ ਘਰੇ ਜਦੋਂ ਬਾਕੀ ਪਸ਼ੂ ਦੇਖੀਦੇ ਆ ਤਾਂ ਉਹ ਵੀ ਟੌਪ ਦੇ ਹੀ ਹੁੰਦੇ ਆ, ਕਿਉਂਕਿ ਜੇ ਇੱਕ ਚੰਗੀ ਸੰਭਾਲ ਲਈ ਤਾਂ ਸੰਭਾਲ ਇੰਨੀ ਕੁ ਵਧੀਆ ਹੁੰਦੀ ਆ ਵੀ ਹੋਰ ਪਸ਼ੂ ਵੀ ਬੜੇ ਸੋਹਣੇ ਨਜ਼ਰ ਆਉਂਦੇ ਆ। ਇਸ ਵੀਰ ਕੋਲ ਵੀ ਇਹ ਮੱਝਾਂ ਜਿਹੜੀਆਂ ਘਰੇ ਰੱਖੀਆਂ ਹੋਈਆਂ। ਤੁਸੀਂ ਇਸ ਸਾਈਡ ਤੇ ਵੀ ਕੁਝ ਪਸ਼ੂ ਦੇਖੋਗੇ ਜਿਹੜੀਆਂ ਮੱਝਾਂ ਹੋਰ ਬਾਈ ਕੋਲ ਘਰੇ ਰੱਖੀਆਂ ਹੋਈਆਂ। ਵੈਸੇ ਮੇਨ ਵੀਡੀਓ ਆਪਣੀ ਬਣਨੀ ਹੈ ਜਿਹੜੀ ਮੱਝ ਅੱਜ ਵੀਰ ਨੇ ਵਿਕਾਊ ਕੀਤੀ ਹੈ, ਉਸੇ ਦੀ ਜਾਣਕਾਰੀ ਆਪਾਂ ਉਹਦੇ ਸੰਬੰਧੀ ਜ਼ਿਆਦਾ ਲਵਾਂਗੇ। ਬਾਕੀ ਇਹ ਨਗ ਜਿਹੜੇ ਉਹ ਤੁਸੀਂ ਵੈਸੇ ਦੇਖੋ, ਸ਼ੌਂਕੀਆ ਤੁਹਾਨੂੰ ਦਿਖਾ ਦਿੰਨੇ ਆ। ਸੋ ਆਓ ਮਿਲੀਏ ਬਾਈ ਨੂੰ, ਦੱਸੋ ਕਰਦੇ ਹਾਂ ਗੱਲਬਾਤ। ਜਿਹੜਾ ਵੀਰ ਮੱਝ ਖਰੀਦਣੀ ਚਾਹੂਗਾ ਉਹ ਵੀਰ ਆ ਕੇ ਦੇਖੇ, ਤਸੱਲੀ ਕਰਕੇ ਖਰੀਦ ਲੂਗਾ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ ਇਸ ਮੱਝ ਸੰਬੰਧੀ ਜਿਹੜੀ ਅੱਜ ਬਾਈ ਨੇ ਵਿਕਾਊ ਕੀਤੀ। ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ।
ਸਿਮਰਨਜੀਤ ਜੀ।
ਸਿਮਰਜੀਤ ਬਾਈ, ਪਸ਼ੂ ਤੋਂ ਪਹਿਲਾਂ ਤੋਂ ਹੀ ਘਰ 'ਚ ਰੱਖਦੇ?
ਹਾਂਜੀ, ਸ਼ੁਰੂ ਤੋਂ ਹੀ ਰੱਖਦੇ ਜੀ।
ਇਸੇ ਤਰ੍ਹਾਂ ਹੀ ਬਾਈ ਜਿਵੇਂ ਅੱਜ ਮੱਝਾਂ ਦੇਖ ਰਹੇ ਕਾਫੀ ਚੰਗੀਆਂ ਦਿਸਦੀਆਂ, ਪਹਿਲਾਂ ਤੋਂ ਹੀ ਚੰਗੀਆਂ ਮੱਝਾਂ ਹੀ ਰੱਖਦੇ?
ਹਾਂਜੀ, ਪਹਿਲਾਂ ਤੋਂ ਹੀ ਚੰਗੀਆਂ ਮੱਝਾਂ ਹੀ ਆਪਣੇ ਕੋਲ।
ਦੁੱਧ ਦਾ ਕੰਮ ਆ ਜਾਂ ਨਾਲ ਵਪਾਰ ਵੀ ਕਰ ਲੈ?
ਦੁੱਧ ਦਾ ਕੰਮ ਹੀ ਹੈ ਜੀ ਵੈਸੇ, ਖੇਤੀਬਾੜੀ ਦੇ ਨਾਲ, ਵਪਾਰ ਦਾ ਨਹੀਂ ਕੰਮ ਜੀ।
ਖੇ ਠੀਕ ਹੈ, ਖੇਤੀਬਾੜੀ ਦੇ ਨਾਲ ਨਾਲ ਦੁੱਧ ਪਾਉਣ ਦਾ ਕੰਮ।
ਹਾਂਜੀ ਹਾਂਜੀ।
ਅੱਜ ਇੱਕ ਮੱਝ ਦੀ ਵੀਡੀਓ ਬਣਾ ਰਹੇ ਹਾਂ ਆਪਾਂ।
ਹਾਂਜੀ।
ਕਿੰਨਵਾਂ ਸੂਆ ਸੂਣਾ?
ਇਹ ਤੀਸਰੇ ਸੂਏ ਸੂਣਾ ਜੀ, ਤੀਜੇ ਸੂਏ।
ਘਰ ਦੀ ਹੈ ਜਾਂ ਖਰੀਦੀ?
ਨਹੀਂ, ਆਪਾਂ ਪਹਿਲੇ ਸੂਏ ਨਾ ਇਹ ਬੱਖੜੀ ਹੋਈ ਜਦੋਂ ਤੋਕੜ ਸੀ ਉਦੋਂ ਲਿਆਂਦੀ ਸੀ ਜੀ।
ਪਹਿਲੇ ਸੂਏ ਤੋਕੜ ਲਿਆਂਦੀ ਸੀ।
ਹਾਂਜੀ।
ਕਿਹੜੇ ਏਰੀਏ ਚੋਂ ਲਿਆਈ ਸੀ?
ਇਹ ਬਬਰਾਲੇ ਤੋਂ ਲਈ ਸੀ ਜੀ।
ਇਹ ਕਿਹੜੇ ਜ਼ਿਲ੍ਹੇ ਦਾ, ਕਿਹੜੀ ਸਟੇਟ ਦਾ?
ਇਹ ਚਰਖੀ ਦਾਦਰੀ ਦੇ ਕੋਲੇ ਹੈ ਜੀ ਬਬਰਾਲਾ, ਉੱਥੋਂ ਹਰਿਆਣੇ ਦੇ ਵਿੱਚੋਂ ਲਈ ਸੀ ਜੀ।
ਠੀਕ ਹੈ, ਹਰਿਆਣੇ ਦੇ ਵਿੱਚ। ਅੱਛਾ ਬਾਈ, ਦੂਜੇ ਸੂਏ ਫਿਰ ਇਹ ਸੱਜਰ ਆਪਣੇ ਘਰੇ ਰਹੀ ਇਹ?
ਇਹ ਦੂਜੇ ਸੂਏ ਸੱਜਰ ਆਪਣੇ ਘਰੇ ਰਹੀ ਜੀ।
ਕਿੰਨਾ ਦੁੱਧ ਦਿੱਤਾ ਇਹਨੇ ਪੀਕ ਦਾ?
ਇਹਨੇ ਚੌਵੀ ਲੀਟਰ ਦਿੱਤਾ, ਪੀਕ ਤੇਈ ਲੀਟਰ ਸਹੀ ਚੱਲਿਆ ਜੀ ਇਹਦਾ।
ਇਹ ਕਿਤੇ ਲਾਈਵ ਨਹੀਂ ਕਰਾਇਆ?
ਲਾਈਵ ਨਹੀਂ ਕਰਾਇਆ ਜੀ, ਉਦੋਂ ਸਾਡੇ ਮੈਰਿਜ ਆ ਗਈ ਸੀ ਤਿੰਨ ਚਾਰ, ਉਦੋਂ ਬਸ ਲਾਈਵ ਕਰਾਉਣਾ ਸੀ ਤੇ ਉਦੋਂ ਦਿੱਕਤ ਪੈ ਗਈ।
ਠੀਕ ਹੈ।
ਹਾਂਜੀ, ਤੇ ਇਹਦਾ ਬੱਚਾ ਵੈਸੇ ਉਹ ਲੈ ਗਏ ਸੀ, ਤੂਫਾਨ ਕੁੰਗੜ ਸੀ ਇਹਦੇ ਮਗਰ ਕੱਟਾ।
ਠੀਕ ਹੈ।
ਉਹ ਪਿੰਦੀ ਸਿੱਧੂ ਨੇ ਨਾ ਆਪਣੀ ਵੀਡੀਓ ਸ਼ੂਟ ਕਰੀ ਸੀ ਬੂਰੇ ਸਾਹਨ ਦੀ।
ਅੱਛਾ।
ਉਹ ਵੀਡੀਓ ਦੇ ਮਾਧਿਅਮ ਰਾਹੀਂ ਉਹ ਬੱਚਾ ਨਾ ਤਰਨ ਤਾਰਨ ਕੋਲੇ ਖਾਲੜਾ ਪਿੰਡ ਆ, ਉੱਥੇ ਚਲਾ ਗਿਆ।
ਅੱਛਾ, ਢਾਈ ਮਹੀਨਿਆਂ ਦਾ ਕੱਟਾ ਹੀ ਲੈ ਗਏ ਸੀ।
ਢਾਈ ਮਹੀਨਿਆਂ ਦੀ ਕੱਟਾ ਇਹਦਾ ਚੰਗੀ ਕੀਮਤ 'ਚ ਲੈ ਗਏ ਸੀ ਉਹ।
ਠੀਕ ਹੈ, ਤੇ ਫਿਰ ਢਾਈ ਮਹੀਨਿਆਂ ਦਾ ਕੱਟਾ ਦੇਣ ਤੋਂ ਬਾਅਦ ਚ ਮੱਝ ਮਿਲਦੀ ਰਹੀ ਵਧੀਆ?
ਇਹ ਤਾਂ ਉਹ ਪਹਿਲਾਂ ਵੀ ਨਹੀਂ ਛੱਡਿਆ, ਪਹਿਲੇ ਦਿਨ ਤੋਂ ਹੀ ਜੀ ਇਹ ਬਸ ਇਹ ਤਾਂ ਥਾਪੀ ਮਾਰ ਕੇ ਹੀ ਬਹਿੰਦੇ ਰਹੇ ਆ, ਉਹ ਚੁੰਗਣੀ ਤੀ ਚੰਗਾਇਆ ਸੀ ਜੀ।
ਅੱਛਾ, ਵੈਸੇ ਦੁੱਧ ਕਿੰਨਾ ਕੁ ਟਾਈਮ ਪਿਆਉਂਦੀ ਗੱਭਣ ਹੋਣ ਤੋਂ ਬਾਅਦ?
ਵੈਸੇ ਇਹ ਇਹਨੇ ਸੱਤ ਮਹੀਨੇ ਅਸੀਂ ਦੁੱਧ ਚੋਇਆ ਜੀ, ਇਹਦਾ ਚਾਰ ਮਹੀਨੇ ਪਹਿਲਾਂ ਛੱਡਤੀ ਸੀ।
ਠੀਕ ਹੈ, ਚਾਰ ਮਹੀਨੇ ਪਹਿਲਾਂ ਛੱਡਤੀ ਸੀ।
ਪਹਿਲਾਂ ਛੱਡਤੀ ਸੀ।
ਅੱਛਾ, ਕਿਸੇ ਮੇਲੇ ਮੂਲੇ 'ਚ ਨਹੀਂ ਪਾਈ ਇਹ ਮੱਝ?
ਮੇਲੇ 'ਚ ਇਹ ਸ਼੍ਰੀ ਗੁਰੂ ਅੰਗਦ ਦੇਵ ਯੂਨੀਵਰਸਿਟੀ ਜੀ ਰਾਮਪੁਰੇ, ਉੱਥੇ ਮੇਲੇ ਦੇ ਵਿੱਚ ਨਾ ਇਹ ਸੱਜਣਾ ਮੱਝਾਂ ਦੇ ਵਿੱਚ ਕੰਪੀਟੀਸ਼ਨ 'ਚ ਥਰਡ ਪੋਜੀਸ਼ਨ ਲੈ ਕੇ ਆਈ ਸੀ।
ਹੂੰ, Third position.
ਹਾਂਜੀ।
ਉਹਦੇ ਦੋਸਤੋ ਸਨਮਾਨ ਚਿੰਨ੍ਹ ਮੈਂ ਜ਼ਰੂਰ ਵੀਡੀਓ ਦੇ ਮਾਧਿਅਮ ਨਾਲ ਤੁਹਾਨੂੰ।
ਆਹ ਸਰਟੀਫਿਕੇਟ ਹੈ ਜੀ ਵੀ ਹੈ ਜੀ ਇਹਦਾ, ਤੇ ਇੱਕ ਆਹ ਸਨਮਾਨ ਚਿੰਨ੍ਹ ਮਿਲਿਆ ਸੀ ਇਹਨੂੰ ਗੁਰੂ ਅੰਗਦ ਦੇਵ ਯੂਨੀਵਰਸਿਟੀ ਦੇ ਵਿੱਚੋਂ ਜੀ।
ਠੀਕ ਹੈ, ਮੈਂ ਥੋੜਾ ਜ਼ੂਮ ਕਰਦਾ, ਨੇੜੇ ਹੋ ਕੇ ਤੁਹਾਨੂੰ ਦਿਖਾਉਣਾ ਹੈ। ਇਹ ਜਿਹੜਾ ਮੇਲਾ ਦੋਸਤੋ ਇਹ Guru Angad Dev veterinary science college Rampura Phul 'ਚ ਹੋਇਆ ਸੀ, ਉੱਥੇ ਤੀਜਾ ਇਨਾਮ ਸੀਗਾ ਇਹਦਾ।
ਹਾਂਜੀ। ਇਹ ਦੁੱਧੋਂ ਡਰਾਈ ਸੀਗੀ, ਪਰ ਇਹਦਾ ਕੰਪੀਟੀਸ਼ਨ ਸੱਜਰਾ ਮੱਝਾਂ ਦੇ ਵਿੱਚ ਸੀ ਜੀ।
ਅੱਛਾ, ਦੁੱਧੋਂ ਉਦੋਂ ਉਦੋਂ ਡਰਾਈ ਸੀ।
ਹਾਂਜੀ, ਉਹ ਡਾਕਟਰ ਜਿਹੜੇ ਛੰਨਾ ਵਾਲੇ ਆ ਨਾ ਜੀ, ਉਹਨਾਂ ਦੀ ਮੱਝ ਦੁੱਧ ਤੇ ਝੋਟੀ ਨੇ ਪਹਿਲੀ ਪੋਜੀਸ਼ਨ ਉਹਨੇ ਹਾਸਲ ਕਰੀ ਸੀ, ਸੈਕਿੰਡ ਪੋਜੀਸ਼ਨ ਨਥਾਣੇ ਚਰਨੀ ਬਾਈ ਆ ਉਹਨੇ ਹਾਸਲ, ਤੇ ਤੀਜੀ ਮੱਝ ਆਪਣੀ ਇਹਨੇ ਕਰੀ ਸੀ।
ਹੂੰ ਹੂੰ ਤੀਜੀ ਇਹ ਦੀ ਸੀ।
ਹਾਂਜੀ।
ਠੀਕ ਹੈ। ਅੱਛਾ, ਹੁਣ ਕਿੰਨੇ ਦਿਨ ਲਊਗੀ ਸੂਣ 'ਚ?
ਹੁਣ ਇਹਦੇ ਅਠਾਰਾਂ ਤਰੀਕ ਨੂੰ ਪੂਰੇ ਦਸ ਮਹੀਨੇ ਪੂਰੇ ਆ ਜੀ।
ਅਠਾਰਾਂ ਤਰੀਕ ਨੂੰ ਦਸ ਮਹੀਨੇ ਪੂਰੇ ਹੋ ਜਾਣੇ।
ਪੂਰੇ ਦਸ ਮਹੀਨੇ ਪੂਰੇ ਹੋ ਜਾਣੇ। ਹਾਂਜੀ।
ਗੱਭਣ ਕਿਹੜੇ ਬੁੱਲ ਤੋਂ ਕਰਾਈ ਹੈ?
ਇਹ ਲక్ష్ਮੀ ਡੇਅਰੀ ਵਾਲੇ ਦੇ ਕੋਹੀ ਨੂਰ ਤੋਂ ਹੈ ਜੀ।
ਕੋਹੇਨੂਰ ਦਾ ਸੀਮਨ ਇਹਦੇ ਲੱਗਾ।
ਹਾਂਜੀ।
ਅੱਛਾ ਬਾਈ, ਵੈਸੇ ਜਿਵੇਂ ਹੁਣ ਆਪਾਂ ਦੂਜੀਆਂ ਮੱਝਾਂ 'ਚ ਬੱਧੀ ਪਹਿਲਾਂ ਸੀਗੀ, ਹੁਣ ਇਹਨੂੰ ਨਵੇਕਲੀ ਜੀ ਬੰਨ ਲਿਆ ਇੱਥੇ ਲਿਆ ਕੇ, ਇਹ ਇਸੇ ਤਰ੍ਹਾਂ ਸੀਲ ਸ਼ਰੀਫ ਰਹਿੰਦੀ ਹੈ?
ਹਾਂਜੀ। ਹਾਂਜੀ। ਇਹ ਇਸੇ ਤਰ੍ਹਾਂ ਹੀ ਆ ਜੀ, ਭਾਵੇਂ ਇਹਨੂੰ ਖੁੱਲੀ ਛੱਡ ਕੇ ਸੜਕ ਉੱਪਰ ਗੇੜਾ ਦਵਾ ਲਿਓ ਤਾਂ ਵੀ ਨਹੀਂ ਇਹ ਪਸ਼ੂਆਂ ਦਾ ਐਂ ਕਰਦੀ ਜੀ।
ਅੱਛਾ, ਉਵੇਂ ਨਹੀਂ, ਮਤਲਬ ਭੱਜ ਨੱਸ ਨਹੀਂ ਕਰਦੀ।
ਹਾਂ, ਇਹ ਕਿਉਂਕਿ ਉੱਥੋਂ ਜਿੱਥੋਂ ਆਪਾਂ ਲਈ ਆ ਨਾ ਜੀ, ਉੱਥੇ ਖੁੱਲੀਆਂ ਹੀ ਰਹਿੰਦੀਆਂ ਸੀ।
ਅੱਛਾ, ਉਸੇ ਤਰ੍ਹਾਂ ਦਾ ਇਹਦਾ ਸੁਭਾਅ ਬਣਿਆ ਪਿਆ।
ਉਸੇ ਤਰ੍ਹਾਂ ਦੀ ਸੁਭਾਅ, ਕੋਈ ਡਾਕਟਰ ਆ ਜਿਹਨੇ ਤਾਂ ਵੀ ਨਹੀਂ ਲੜਨਾ ਜੀ। ਇਹਦੀ ਕੋਈ ਚੀਜ਼ ਇਹਨੂੰ ਮੂੰਹ ਫੜ ਕੇ ਦੇ ਦਿਓ, ਬਸ ਇਹਨੇ ਇੱਦਾਂ ਹੀ ਲੈ ਲੈਣੀ ਹੈ।
ਅੱਛਾ, ਜਾਨੀ ਮੂੰਹ ਮਾਂ ਫੜਾ ਲੈਂਦੀ ਵਧੀਆ ਤਰੀਕੇ ਨਾਲ।
ਹਾਂਜੀ, ਮੂੰਹ ਫੜਾ ਲੈਂਦੀ ਹੈ। ਹਾਂਜੀ।
ਠੀਕ ਹੈ, ਹੁਣ ਇਹ ਕਿੰਨੇ ਕੁ ਦਿਨ ਅੰਦਾਜ਼ਾ ਲੈ ਸਕਦੀ ਹੈ?
ਸਾਡੇ ਅੰਦਾਜ਼ੇ ਨਾਲ ਇੱਕੀ ਬਾਈ ਤਰੀਕ ਤੱਕ ਇਹ ਮੈਕਸਿਮਮ ਸੂਊਗੀ ਜੀ।
ਇੱਕੀ ਬਾਈ ਤਰੀਕ ਤੱਕ।
ਹਾਂਜੀ।
ਠੀਕ ਹੈ, ਅੱਜ ਤਰੀਕ ਗਿਆਰਾਂ ਹੈ।
ਗਿਆਰਾਂ ਜੀ। ਹਾਂਜੀ।
ਹਵਾਨਾ ਤਾਂ ਹੁਣ ਵੀ ਬੜਾ ਤਕੜਾ ਹੈ ਜਾਂ ਹੋਰ ਭਰੂ?
ਇਹ ਪਰ ਇਹ ਤਾਂ ਤੁਰਨੋਂ ਰਹਿ ਜਾਂਦੀ ਹੁੰਦੀ ਜੀ ਉਦੋਂ, ਨਾ ਬੈਠਿਆ ਜਾਂਦਾ ਮਰੀ ਐਚ ਐਫ ਵੈੜਾਂ ਵਾਂਗੂ, ਨਾ ਇਹ ਤੋਂ ਤੁਰਿਆ ਜਾਂਦਾ ਜੀ ਉਦੋਂ।
ਅੱਛਾ, ਇੰਨਾ ਹਵਾਨਾ ਭਰੂ।
ਹਾਂਜੀ ਹਾਂ।
ਠੀਕ ਹੈ। ਅੱਛਾ, ਕੀ ਡਿਮਾਂਡ ਕਰਦੇ ਹੋ ਇਹਦੀ?
ਡਿਮਾਂਡ ਇਹਦੀ ਫੋਨ ਤੇ ਰੱਖਾਂਗੇ ਵੀਰ।
ਫੋਨ ਦੇ ਉੱਤੇ ਰੱਖਾਂਗੇ।
ਹਾਂਜੀ।
ਦੋਸਤੋ, ਵੈਸੇ ਇੱਕ ਗੱਲ ਧਿਆਨ ਚ ਲਿਆ ਦਿਆਂ ਵੀ ਚੰਗੀ ਮੱਝ ਹੈ ਤੇ ਨੈਚੁਰਲੀ ਇਹਦੀ ਕੀਮਤ ਚੰਗੀ ਹੋਊਗੀ। ਜਿਹੜਾ ਵੀਰ ਸ਼ੌਕੀਨ ਹੈ ਉਹ ਵੀਡੀਓ ਦਾ ਆਨੰਦ ਲਓ, ਤੇ ਜਿਹੜਾ ਵੀਰ ਚੰਗੇ ਪੈਸੇ ਇਨਵੈਸਟ ਕਰਨ ਦਾ ਸ਼ੌਕੀਨ ਹੈ ਤਾਂ ਉਹ ਕਾਲ ਬਾਈ ਨੂੰ ਕਰ ਲੇ। ਕਈ ਵਾਰਾਂ ਜੀ ਹਰੇਕ ਦਾ ਕਰਦਾ ਵੀ ਮੇਰੇ ਘਰੇ ਚੰਗੇ ਪਸ਼ੂ ਹੋਣ, ਪਰ ਬਿਨਾਂ ਸ਼ੱਕ ਤੁਹਾਡਾ ਚੰਗੇ ਪਸ਼ੂ ਜਿਹੜੇ ਉਹ ਚੰਗੀ ਕੀਮਤ ਤੇ ਮਿਲਦੇ ਆ। ਤੋਰ ਕੇ ਦਿਖਾਉਣਾ ਦੋਸਤੋ, ਬਹੁਤ ਸੋਹਣੀ ਮੱਝ, ਵਜਨ ਦੇਖੋ ਮੱਝ ਦਾ, ਚੌੜਾਈ ਦੇਖਿਓ ਜੇ ਉੱਤੋਂ ਕਿੰਨੀ ਕੁ ਹੈ, ਸਿੰਗ ਤਾਂ ਬਿਲਕੁਲ ਹੀ ਨਾਲ ਇਹਦਾ ਮੁੜਿਆ ਹੋਇਆ ਹੈ। ਇੱਥੇ ਲੋਕਲ ਵੀ ਚੰਗੀ ਕੀਮਤ ਬਾਈ ਨੂੰ ਮਿਲ ਰਹੀ ਹੈ, ਪਰ ਇੱਕ ਹਰੇਕ ਭਰਾ ਦਾ ਸ਼ੌਂਕ ਹੁੰਦਾ ਵੀ ਸੋਸ਼ਲ ਮੀਡੀਆ ਤੇ ਆਪਾਂ ਵੀ ਆਪਦੇ ਪਸ਼ੂ ਦਿਖਾਈਏ, ਤੇ ਬਾਈ ਵੀ ਆਪਦਾ ਸ਼ੌਂਕ ਪੂਰਾ ਕਰ ਰਿਹਾ ਇਸ ਪੱਖ ਤੋਂ ਵੀ ਇੱਕ ਚੰਗੀ ਮੱਝ ਵੀਰ ਦੇ ਘਰੇ ਹੈ ਤੇ ਇਹ ਦਿਖਾਈ ਜਾਵੇ। ਹਾਲਾਂਕਿ ਬਾਕੀ ਪਸ਼ੂ ਬਹੁਤ ਸੋਹਣੇ ਹੈ, ਜਿਵੇਂ ਬਾਈ ਨੇ ਵੀਡੀਓ ਦੇ ਵਿੱਚ ਹੀ ਦੱਸਿਆ ਵੀ ਇਹ ਜਦੋਂ ਜਮਾ ਨੇੜ ਆ ਗਈ ਨਾ ਤੇ ਫਿਰ ਇਹਨੂੰ ਬਹਿਣਾ ਉੱਠਣਾ ਇਹ ਵੀ ਔਖਾ ਹੋ ਜਾਣਾ। ਸੋ ਦੇਖੋ ਹਵਾਨਾ ਬਾਈ, ਗੋਹਾ ਕਰ ਲੈਂਦੇ ਹੋ, ਜੇ ਰੁਕਦੀ ਹੈ ਤਾਂ ਰੋਕ ਲਿਓ ਜੀ। ਸੋ ਤੁਸੀਂ ਕੇਰਾਂ ਹਵਾਨਾ ਦੇਖੋ ਇਹਦਾ, ਹਜੇ ਵੀ ਗੋਹਾ ਕਰੜਾ ਹੀ ਕਰਦੀ ਹੈ ਦੋਸਤੋ, ਕਿਉਂਕਿ ਹਜੇ ਦਿਨ ਇਹਨੇ ਚੰਗੇ ਲੈਣੇ।
ਇਹ ਐਂ ਕਰਦੀ ਕਰਦੀ ਸਾਨੂੰ ਐਂ ਲੱਗਦਾ ਹੁੰਦਾ ਅੱਜ ਸੂ ਭਾਲ ਸੂ, ਇਹ ਦਸ ਦਿਨ ਉੱਤੋਂ ਦੀ ਫਿਰ ਵੀ ਲੈ ਜਾਂਦੀ ਹੈ।
ਅੱਛਾ, ਫਿਰ ਵੀ ਲੈ ਜਾਂਦੀ।
ਹਾਂਜੀ।
ਜਾਣ ਦੇ ਅੱਗੇ ਬਾਈ, ਬੋਰਡ ਵਾਲੇ ਪਾਸੇ ਨੂੰ ਜਾਣ ਦੀ। ਬਹੁਤ ਸੋਹਣੀ ਜਗ੍ਹਾ ਦੋਸਤੋ ਬਾਈ ਕੋਲ ਬਣੀ ਵੀ ਹੈ ਤੇ ਓਨੇ ਹੀ ਸੋਹਣੇ ਪਸ਼ੂ ਵੀਰ ਸੰਭਾਲ ਰਿਹਾ।
ਬੜੀ ਸੋਹਣੀ ਮੱਝ ਤੁਹਾਨੂੰ ਦਿਖਾ ਰਿਹਾ, ਇਹ ਵਿਕਰੀ ਵਾਸਤੇ ਹੈ। ਨਾੜਾਂ ਇਹਦੀ ਸਾਰੀ ਚਮੜੀ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਲੱਗਣਗੀਆਂ ਜਿਵੇਂ ਗਾਵਾਂ ਦੇ ਹਵਾਨਿਆਂ ਦੇ ਉੱਤੇ ਹੁੰਦੀਆਂ, ਇਸ ਤਰ੍ਹਾਂ ਨਜ਼ਰ ਆਉਂਦੀਆਂ। ਥਣ ਪੂਰਾ ਮਜ਼ਬੂਤ ਲੱਗਾ, ਸਿੰਗ ਤੁਸੀਂ ਹੁਣ ਦੇਖ ਲਓ, ਨਾ ਡਰਦੀ ਹੈ ਕਰਮ ਵਾਲੀ, ਸੀਲ ਸ਼ਰੀਫ ਇਹ ਮੱਝ। ਇਸ ਸਾਈਡ ਤੋਂ ਵੀ ਤੁਸੀਂ ਇਹਦਾ ਹਵਾਨਾ ਦੇਖੋ। ਚੰਗੀ ਕੀਮਤ ਲਾਉਣੀ ਹੈ ਤਾਂ ਤੁਹਾਨੂੰ ਆ ਕੇ ਜ਼ਰੂਰ ਦੇਖਣਾ ਪਊਗਾ। ਹਾਈਟ ਦੀ ਜੱਜਮੈਂਟ ਬਾਈ ਨਾਲ ਤੁਰ ਰਿਹਾ, ਤੁਸੀਂ ਇਸ ਤਰੀਕੇ ਨਾਲ ਲਾ ਲਿਓ ਜੇ। ਬਾਹਲਾ ਵੱਡਾ ਕੱਦ ਨਹੀਂ ਕਵਾਂਗੇ ਤੇ ਛੋਟੀ ਮੱਝ ਵੀ ਨਹੀਂ ਕਵਾਂਗੇ, ਚੰਗਾ ਕੱਦ ਦਰਮਿਆਨੇ ਸਾਈਜ਼ ਦੇ ਵਿੱਚ, ਵਜ਼ਨ ਫੁੱਲ ਹੈ ਮੱਝ ਦਾ, ਬਿਊਟੀ ਜਿਹੜੀ ਉਹ ਦੱਸੋ ਹਵਾਨੇ ਦੀ ਵੀ ਦਿਸਦੀ ਹੈ ਤੇ ਬਾਕੀ ਸਿੰਗਾਂ ਤੋਂ ਵੀ ਮੱਝ ਬੜੀ ਸੋਹਣੀ।
ਇੱਕ ਆਪਣੀਆਂ ਮੱਝਾਂ ਉਹ ਦੋ ਥਣੀ ਮੱਝ ਤੇ ਮੀਣੀ ਮੇਲੇ ਤੇ ਵੀ ਗਈਆਂ ਸੀ ਧਨੌਲੇ ਜੀ।
ਅੱਛਾ
ਉੱਥੇ ਕੋਈ ਸਾਨੂੰ ਘਰੇ ਦਿੱਕਤ ਪੈ ਗਈ, ਆਪਣੀਆਂ ਮੱਝਾਂ ਤੀਹ ਤਰੀਕ ਨੂੰ ਉੱਥੋਂ ਆ ਗਈਆਂ ਸੀ।
ਅੱਛਾ, ਠੀਕ ਹੈ, ਉਹ ਦਿਖਾ ਦਿਆਂਗੇ ਆਪਾਂ।
ਉਹ ਦੋਨੇ ਮੱਝਾਂ ਉਹ ਖੜੀਆਂ ਜੀ। ਹਾਂਜੀ ਹਾਂ, ਮੀਣੀ ਮੱਝ ਤੇ ਦੋ ਥਣੀ ਮੱਝ ਜੀ।
ਠੀਕ ਹੈ, ਸੋ ਸੋ ਮੱਝਾਂ ਮੇਲੇ ਤੇ ਗਈਆਂ ਸੀ, ਬਾਈ ਕਹਿੰਦਾ ਕੋਈ ਦਿੱਕਤ ਬਣ ਗਈ ਜਿਹਦੇ ਕਰਕੇ ਵਾਪਸ ਲਿਆਉਣੀਆਂ ਪੈ ਗਈਆਂ। ਤੁਸੀਂ ਫੇਰ ਹਵਾਨਾ ਇਹਦਾ ਦੇਖੋ, ਆਪਾਂ ਦੂਜੇ ਪਸ਼ੂ ਵੀ ਥੋੜੇ ਦਿਖਾਵਾਂਗੇ ਜ਼ਰੂਰ। ਭਾਈ ਲਿਜਾਇਓ ਬਰਾਂਡੇ ਦੇ ਵਿੱਚ। ਕੱਲੀ ਬੱਧੀ ਆ ਦੱਸੋ ਮੱਝ, ਦੂਜੀਆਂ ਮੱਝਾਂ ਦੇ ਵਿੱਚੋਂ ਅੰਦਰੋਂ ਖੋਲ ਕੇ ਲਿਆਂਦੀ ਹੈ। ਮੈਨੂੰ ਇਹ ਸੀ ਵੀ ਸ਼ਾਇਦ ਡਰੂਗੀ ਜਾਂ ਇਹਨੇ ਵੀਡੀਓ ਉੱਥੇ ਬਣਾਉਣੀ ਨਹੀਂ ਕੱਲੀ ਨੇ, ਪਰ ਇਹਦਾ ਸੁਭਾਅ ਵੈਸੇ ਜਿਹੜੀ ਨਸਲ ਚੰਗੀ ਹੈ ਤਾਂ ਉਹਦੇ ਪਸ਼ੂ ਦਾ ਸੁਭਾਅ ਵੀ ਇਸੇ ਤਰ੍ਹਾਂ ਹੀ ਰਹੂਗਾ। ਇੱਕ ਚੰਗੇ ਦੁੱਧ ਵਾਲੀ ਮੱਝ ਸੀਲ ਸ਼ਰੀਫ ਵੀ ਹੋਵੇ ਤਾਂ ਉਹ ਜਿਵੇਂ ਸੋਨੇ ਤੇ ਸੁਹਾਗੇ ਵਾਲੀ ਗੱਲ ਆਪਾਂ ਕਰਦੇ ਹਾਂ, ਉਸ ਤਰ੍ਹਾਂ ਲੱਗਦਾ। ਤੁਸੀਂ ਥਣ ਦਾ ਸਾਈਜ਼ ਦੇਖੋ, ਹਜੇ ਇਸ ਮੱਝ ਨੇ ਸੂਣਾ ਨਹੀਂ, ਦਿਨ ਹਜੇ ਇਹਨੇ ਲੈਣੇ ਆ। ਬੰਨਿਓ ਵੀਰੇ ਇੱਥੇ। ਸੋ ਇੱਕ ਵਾਰ ਇਹਨੂੰ ਬੰਨ੍ਹ ਕੇ ਫਿਰ ਦੂਜੇ ਪਸ਼ੂਆਂ ਤੇ ਕੈਮਰਾ ਇੱਕ ਵਾਰ ਜ਼ਰੂਰ ਮਾਰਾਂਗੇ, ਬਾਈ ਤੋਂ ਥੋੜੀ ਡਿਟੇਲ ਲਵਾਂਗੇ ਉਹਨਾਂ ਬਾਰੇ। ਕੁਛ ਕੁ ਮੱਝਾਂ ਦੇ ਬਾਈ ਸਿੰਗ ਦਗਾ ਲੈਂਦਾ, ਮੀਣੀਆਂ ਜਿਵੇਂ ਘੋਨੀਆਂ ਮੱਝਾਂ ਜਿਹੜੀਆਂ ਉਹ ਵੀ ਬਾਈ ਕੋਲ ਹੈ। ਬਾਈ ਪੂਛ ਫੜੋ ਇਹਦੀ। ਮੈਂ ਹਵਾਨ ਚਮੜੀ ਤੇ ਨਾੜਾਂ ਕਹੀਆਂ ਸੀ, ਤੁਸੀਂ ਦੇਖੋਗੇ ਬੈਕ ਸਾਈਡ ਤੋਂ ਤੁਹਾਨੂੰ ਨਜ਼ਰ ਆਉਣਗੀਆਂ। ਹਵਾਨੇ ਦਾ ਸਾਈਜ਼ ਫੇਰ ਦੇਖੋ, ਹਜੇ ਛੋਟਾ ਹਵਾਨਾ ਹੈ ਕਿਉਂਕਿ ਹਜੇ ਦਿਨ ਹੋਰ ਇਸ ਮੱਝ ਨੇ ਲੈਣੇ ਆ। ਅੱਛਾ ਵੀਰ, ਇਹ ਝੋਟੀ ਦੀ ਜੇ ਆਪਾਂ ਡਿਟੇਲ ਦੱਸਣੀ ਹੋਵੇ, ਅਭਿਮਨਿਊ
ਇਹ ਅਭਿਮਨਿਊ ਬੁੱਲ ਦੀ ਧੀ ਹੈ ਜੀ। ਇਹ ਡਾਕਟਰ ਗੁਰਪ੍ਰੀਤ ਸਿੰਘ ਸੰਧੂ ਕਲਾਂ ਵਾਲੇ, ਉਹਨਾਂ ਤੋਂ ਆਪਾਂ ਲਈ ਹੈ।
ਉਹਨਾਂ ਤੋਂ ਲਈ ਹੈ। ਅੱਛਾ, ਉਹਨਾਂ ਕੋਲ ਇੱਕ ਹੀ ਝੋਟੀ ਬਚੀ ਸੀ ਜਦੋਂ ਮੈਂ ਉਹਨਾਂ ਦੀ ਮੱਝ ਦੀ ਵੀਡੀਓ ਪਾਈ ਸੀ ਜਿਹੜੀ ਖਾਈ ਪਿੰਡ ਆ ਗਈ ਸੀ ਤੇ ਖਾਈ ਚੋਂ ਐਤਕੀ ਉਸ ਬਾਈ ਨੇ ਵਿਕਾਊ ਕੀਤੀ ਹੈ, ਉਸੇ ਮੱਝ ਦੀ ਧੀ ਹੈ।
ਹਾਂਜੀ ਹਾਂਜੀ, ਉਸੇ ਮੱਝ ਦੀ ਧੀ ਹੈ। ਹਾਂਜੀ, ਇਹ ਇਹ ਗੱਭਣ ਹੈ ਜੀ, ਇਹ ਡੇਢ ਤੋਂ ਪੌਣੇ ਦੋ ਮਹੀਨੇ ਲੈ ਜੂਗੀ ਜੀ।
ਠੀਕ ਹੈ, ਹੁਣ ਇਹ ਗੱਭਣ ਹੈ ਬਾਈ, ਡੇਢ ਤੋਂ ਪੌਣੇ ਦੋ ਮਹੀਨੇ ਹਜੇ ਇਹ ਲਊਗੀ ਸੂਣ ਚ।
ਹਾਂਜੀ ਹਾਂਜੀ,
ਠੀਕ ਹੈ, ਗੱਭਣ ਕਿਹੜੇ ਬੁੱਲ ਤੋਂ ਕਰਾਤੀ ਬਾਈ?
ਇਹ ਯੋਧੇ ਤੋਂ ਗੱਭਣ ਹੈ ਜੀ।
ਯੋਧਾ ਬੁੱਲ।
ਹਾਂਜੀ
ਠੀਕ ਹੈ ਦੋਸਤੋ, ਇਹ ਅਭਿਮਨਿਊ ਦੀ ਧੀ ਹੈ ਤੇ ਮੱਝ ਥੋੜੇ ਦਿਨ ਪਹਿਲਾਂ ਖਾਈ ਪਿੰਡ ਤੋਂ ਬਾਈ ਕੁਲਵਿੰਦਰ ਦੇ ਘਰੋਂ ਇੱਕ ਵੀਡੀਓ ਬਣਾਈ ਸੀ, ਉਸ ਮੱਝ ਦੀ ਇਹ ਧੀ ਹੈ।
ਹਾਂ,
ਉਹ ਮੱਝ ਬਾਈ ਨੇ ਅੱਗੇ ਸੇਲ ਕਰਤੀ ਹੈ। ਇੱਕ ਹੋਰ ਘੋਨੀ ਮੱਝ ਦੇਖੋ ਬਾਈ, ਇਸ ਮੱਝ ਦਾ ਕੀ ਰਿਕਾਰਡ ਆ ਦੁੱਧ ਨੂੰ?
ਇਸ ਮੱਝ ਦਾ ਦੂਜੇ ਸੂਏ ਜੀ ਇਸ ਨੇ ਅਠਾਰਾਂ ਲੀਟਰ, ਪਹਿਲਾਂ ਨੇ ਸੋਲਾਂ ਲੀਟਰ ਕੱਢਿਆ ਸੀ ਇਹਨੇ। ਇਹ ਲਾਈਵ ਮਿਲਕਿੰਗ ਕਰਨ ਆਈ ਸੀ ਬਾਈ ਪਿੰਦੀ ਜੀ ਜੀ ਤੇ ਇਹ ਕੈਮਰੇ ਦੇਖ ਕੇ ਡਰ ਗਈ, ਫਿਰ ਖੜੀ ਨਹੀਂ ਜੀ।
ਅੱਛਾ, ਪਹਿਲਾਂ ਨੇ, ਠੀਕ ਹੈ। ਅੱਛਾ, ਇਹ ਡਰ ਗਈ ਸੀ ਇਹਦਾ। ਠੀਕ ਠੀਕ ਹੈ ਦੋਸਤੋ, ਅਠਾਰਾਂ ਕਿਲੋ ਦੁੱਧ ਇੱਕ।
ਹਾਂਜੀ, ਪਹਿਲਾਂ ਦੀ ਲਾਈਵ ਮਿਲਕਿੰਗ ਕਰਾਉਣੀ ਸੀ ਇਹਦੀ ਉਦੋਂ। ਹਾਂਜੀ, ਆਹ ਮੀਣੀ ਮੱਝ ਆਪਣੀ ਧਨੌਲੇ ਗਈ ਸੀ ਜੀ ਮੇਲੇ ਤੇ, ਇਹ ਵੀਹ ਕਿੱਲੋ ਤੋਂ ਬਾਹਰ ਦੁੱਧ ਸੀ।
ਠੀਕ ਹੈ, ਹੂੰ,
ਉੱਥੇ ਵੀ ਦੁੱਧ ਚੰਗਾ ਪ੍ਰਦਰਸ਼ਨ ਕੀਤਾ, ਪਰ ਉੱਥੇ ਜਦੋਂ ਨੀਲੀ ਰਾਵੀ ਦੇ ਪਸ਼ੂਆਂ ਦੀ ਹਿਲਚੁਲ ਹੋ ਗਈ ਜਿਨ੍ਹਾਂ ਦੇ ਕੋਲੋਂ, ਇਹਨਾਂ ਨੇ ਜੀ ਨਾ ਲਾਇਆ, ਫਿਰ ਦੁੱਧ ਬੈਕ ਮਾਰ ਗਈਆਂ ਜੀ ਉੱਥੇ।
ਅੱਛਾ ਅੱਛਾ, ਫਿਰ ਵਾਪਸ ਲੈ ਆਂਦੀ।
ਹਾਂ, ਵਾਪਸ ਲਿਆਂਦੀਆਂ। ਆਹ ਦੋ ਥਣੀ ਮੱਝ ਹੈ ਜੀ ਆਪਣੀ, ਇਹ ਵੀ ਇੱਕੀ ਕਿੱਲੋ ਨੂੰ ਟੱਚ ਕਰ ਗਈ ਸੀ ਉੱਥੇ ਦੋਵਾਂ ਥਣਾਂ ਚੋਂ।
ਅੱਛਾ, ਦੋਵਾਂ ਥਣਾਂ ਚੋਂ।
ਹਾਂਜੀ, ਦੋ ਹੀ ਥਣ ਹੈ ਜੀ ਇਹਦੇ।
ਠੀਕ ਹੈ, ਮਾੜਾ ਹਲਾਈ ਪਰਲੇ ਪਾਸੇ।
ਹਾਂਜੀ
ਦੋਸਤੋ ਬੜਾ ਚੰਗਾ ਦੁੱਧ ਦੋ ਥਣਾਂ ਦੇ ਵਿੱਚੋਂ। ਵੈਸੇ ਦੁੱਲ ਮੱਝਾਂ ਦੁੱਧ ਸੋਹਣਾ ਦੇ ਦਿੰਦੀਆਂ, ਕੋਈ ਦਿੱਕਤ ਨਹੀਂ ਹੁੰਦੀ, ਪਰ ਇੰਨਾ ਦੁੱਧ ਇੱਕੀ ਕਿਲੋ ਦੋਵਾਂ ਥਣਾਂ ਦੇ ਵਿੱਚੋਂ ਵੱਡੀ ਗੱਲ ਆ ਬਾਈ।
ਹਾਂ,
ਚਵਾਈ ਫਿਰ ਇਹ ਇਹਦੀ ਪੋਲੀ ਹੈ?
ਇਹਦੀ ਚਵਾਈ ਬਿਲਕੁਲ ਪੋਲੀ ਜੀ, ਇਹ ਤਾਂ ਸਵਾ ਦੋ ਮਹੀਨੇ ਦੀ ਗੱਭਣ ਆ, ਹੁਣ ਵੀ ਇਹ ਪੰਦਰਾਂ ਲੀਟਰ ਨੂੰ ਟੱਚ ਕਰਦੀ ਹੈ, ਬੇਸ਼ੱਕ ਦੀ ਕੋਈ ਆ ਕੇ ਚੋ ਕੇ ਦੇਖ ਲੇ ਜੀ।
ਅੱਛਾ, ਹੁਣ ਵੀ ਪੰਦਰਾਂ ਲੀਟਰ ਦੁੱਧ ਦੇ ਦਿੰਦੀ ਹੈ।
ਹਾਂਜੀ ਹਾਂਜੀ।
ਸੋ ਦੋਸਤੋ ਦੋ ਥਣ ਆ ਕਰਮ ਵਾਲੀ ਦੇ। ਬਾਕੀ ਇਹ ਮੱਝਾਂ ਤੁਹਾਨੂੰ ਬਾਈ ਦੀਆਂ ਸ਼ੌਂਕ ਹੀ ਆ ਦਿਖਾਈਆਂ। ਸੋ ਦੇਖੋ ਤੁਸੀਂ ਇਦਾਂ ਦੇ ਪਸ਼ੂ ਇਹ ਵੀਰ ਸੰਭਾਲਦਾ, ਸੰਭਾਲ ਵੀ ਚੰਗੀ ਆ ਤੇ ਪਸ਼ੂ ਵੀ ਚੰਗੇ ਆ। ਝੋਟੀ ਥੋੜਾ ਡਰਦੀ ਹੈ, ਨਹੀਂ ਤਾਂ ਪਹਿਲੇ ਸੂਏ ਇਹ ਲਾਈਵ ਜਿਹੜੀ ਉਹ ਕਰਨੀ ਸੀਗੀ, ਪਰ ਉਦੋਂ ਦਿੱਕਤ ਆ ਗਈ ਵੀ ਇਹ ਝੋਟੀ ਡਰ ਗਈ।
ਕੋਈ
ਕੁਛ ਨਗ ਹੋਰ ਵੀ ਹੈ ਇਸ ਸਾਈਡ ਤੇ ਜਿਹੜੀਆਂ ਝੋਟੀਆਂ ਬਾਈ ਕੋਲ ਰੱਖੀਆਂ ਹੋਈਆਂ। ਇਹ ਫਿਰ ਸਾਰੀਆਂ ਬਾਈ ਬਰੀਡਿੰਗ ਤੇ ਕੰਮ ਆ ਕੇ?
ਇਹ ਬਰੀਡਿੰਗ ਤੇ ਹੈ ਜੀ। ਆਹ ਤਾਂ ਜਿਹੜਾ ਆਪਣੇ ਕੋਲ ਬੂਰਾ ਹੁੰਦਾ ਸੀ ਉਹਦੀਆਂ ਬੱਚੀਆਂ ਜੀ।
ਅੱਛਾ, ਠੀਕ ਹੈ।
ਆਹ ਬੂਰੀ ਅੰਦਰ ਵੀ ਜੀ। ਆਹ ਸਰਕਾਰੀ ਸੀਮਨ ਦੀ ਹੈ ਜੀ।
ਅੱਛਾ
ਉਹ ਖਾਨ ਬੁੱਲ ਦੀ ਧੀ ਹੈ ਜਿਹੜੀ ਆ ਵਿਚਾਲੇ ਖੜੀ ਹੈ ਜੀ।
ਅੱਛਾ, ਇਹ ਖਾਨ ਦੀ ਹੈਗੀ।
ਇਹ ਖਾਨ ਦੀ ਹੈ ਜੀ, ਹਾਂ।
ਠੀਕ ਹੈ। ਸੋ ਦੋਸਤੋ ਇਹ ਨਗ ਕੁਛ ਹੋਰ ਬਾਈ ਕੋਲ ਰੱਖੇ ਹੋਏ ਆ, ਇੱਕ ਗਾਂ ਜਰਸੀ ਵੀ ਬਾਈ ਦੇ ਕੋਲ ਹੈਗੀ।
ਹਾਂਜੀ ਹਾਂਜੀ
ਅੱਛਾ ਬਾਈ, ਪਸ਼ੂ ਤੇਰੇ ਸਾਰੇ ਦਿਖਾਤੇ, ਸੰਭਾਲ ਬੜੀ ਚੰਗੀ ਤੂੰ ਕਰਦਾ।
ਹਾਂਜੀ।
ਵੈਸੇ ਇਹਨਾਂ ਪਸ਼ੂਆਂ ਨੂੰ ਪਾਉਣਾ ਕੀ ਆ, ਖੁਰਾਕ ਕੀ ਦਿੰਦਾ?
ਇਹਨਾਂ ਨੂੰ ਆਪਾਂ ਦੇਸੀ ਪਾਉਣੇ ਜੀ, ਆਮ ਵੀ ਯਾਨੀ ਕਿ ਬਜ਼ਾਰੂ ਖੁਰਾਕ ਘੱਟ ਪਾਉਣੇ ਆ।
ਅੱਛਾ।
ਜਿਵੇਂ ਛੋਲਿਆਂ ਦਾ ਖੰਡਾ ਹੋ ਗਿਆ, ਬਦਲਾ ਕੇ ਛੋਲੇ ਜੀ, ਸੋਇਆਬੀਨ ਹੋ ਗਈ, ਸਰ੍ਹੋਂ ਦੀ ਖਲ ਹੋ ਗਈ ਅਤੇ ਛਿਲਕਾ ਹੋ ਗਿਆ ਜੀ ਛੋਲਿਆਂ ਦਾ।
ਹੂੰ। ਅੱਛਾ, ਠੀਕ ਹੈ।
ਕਣਕ ਅਸੀਂ ਰੱਖਦੇ ਹਾਂ ਡੇਢ ਦੋ ਸੌ ਮਣ ਘਰੇ ਕਣਕ ਪਾਉਂਦੇ ਜੀ ਘਰ ਦੀ।
ਅੱਛਾ, ਉਹ ਘਰ ਦੀ ਕਣਕ ਵਿੱਚ ਐਡ ਕਰ।
ਅਤੇ ਨਾਲ ਜਮੀ ਹੋ ਗਈ, ਸਾਈਲੇਜ ਹੋ ਗਿਆ ਜੀ।
ਸਾਈਲੇਜ ਵੀ ਪਾਉਣੇ ਹੋ?
ਸਾਈਲੇਜ ਵੀ ਪਾਉਂਦੇ ਹਾਂ, ਹਾਂਜੀ।
ਸਾਈਲੇਜ ਜਿਵੇਂ ਹੁਣ ਤੇਰੇ ਕੋਲ ਲਗਭਗ ਮੇਰੇ ਖਿਆਲ ਚ ਦਸ ਬਾਰਾਂ ਪਸ਼ੂ ਹੋਣਗੇ, ਕਿੰਨੇ ਕਿੱਲਿਆਂ ਦਾ ਸਾਈਲੇਜ ਪਾਉਣੇ ਹੋ?
ਹਾਂਜੀ। ਸਾਡੇ ਕੋਲ ਤਿੰਨ ਕਿੱਲਿਆਂ ਦਾ ਸਾਈਲੇਜ ਪਾਇਆ ਹੋਇਆ ਜੀ, ਪੌਣਾ ਕਿੱਲਾ ਸਾਡੇ ਕੋਲ ਕੱਖਾਂ ਦਾ ਬੀਜਿਆ ਵੀ ਪੱਠਿਆਂ ਦਾ।
ਅੱਛਾ, ਨਾਲ ਪੌਣਾ ਕਿੱਲਾ ਪੱਠੇ ਵੀ ਬੀਜਦੇ ਹੋ।
ਪੱਠੇ ਵੀ ਬੀਜਦੇ ਹਾਂ, ਹਾਂਜੀ।
ਠੀਕ ਹੈ। ਪੱਠੇ ਗਰਮੀ ਸਰਦੀ ਦੋਨੇ ਟਾਈਮ ਚੱਲਦੇ?
ਨਹੀਂ, ਸਰਦੀ 'ਚ ਵਧਾ ਦਿੰਦੇ ਜੀ, ਗਰਮੀ 'ਚ ਘੱਟ ਹੁੰਦੇ ਆ ਪੱਠੇ, ਉਦੋਂ ਸਾਈਲੇਜ ਵੱਧ ਪੈਂਦਾ ਜੀ।
ਉਦੋਂ ਸਾਈਲੇਜ ਵੱਧ ਪਾ।
ਹਾਂਜੀ।
ਠੀਕ ਹੈ। ਟ੍ਰਾਂਜੀਸ਼ਨ ਫੀਡ ਵਗੈਰਾ ਵੀ
ਟ੍ਰਾਂਜੈਕਸ਼ਨ ਦੀ ਚੱਲ ਰਹੀ ਹੈ, ਹਾਂਜੀ। ਇਹ ਕਾਰਗਿਲ ਦੀ ਟ੍ਰਾਂਜੈਕਸ਼ਨ ਇਹਨੂੰ ਪਾਈ ਹੈ ਜੀ।
ਉਹ ਇਸ ਟਾਈਮ ਪਾ ਰਹੇ?
ਹਾਂ, ਦੋਨੇ ਟਾਈਮ ਪੈ ਰਹੀ ਹੈ ਇਹਨੂੰ।
ਠੀਕ ਹੈ, ਓਕੇ। ਸੋ ਦੋਸਤੋ ਇਹ ਮੱਝ ਫੋਰ ਸੇਲ ਸੀ, ਮੇਨ ਇਸੇ ਦੀ ਅਸੀਂ ਵੀਡੀਓ ਬਣਾਉਣੀ ਸੀ। ਬੜੀ ਸੋਹਣੀ ਤਿਆਰ ਹੋ ਰਹੀ ਹੈ ਕਰਮ ਵਾਲੀ ਤੇ ਬਹੁਤ ਸੋਹਣਾ ਇਹਨੇ ਦੁੱਧ ਪਿਛਲੇ ਸੂਏ 'ਚ ਦਿੱਤਾ। ਆਸ ਹੈ ਵੀ ਐਤਕੀ ਵੀ ਉਸੇ ਤਰ੍ਹਾਂ ਦੁੱਧ ਤੇ ਚੱਲੇ। ਬਾਈ ਕਿੰਨੇ ਕੁ ਦਿਨਾਂ 'ਚ ਪੀਕ ਲੈਵਲ ਫੜ ਜਾਂਦੀ ਹੈ?
ਇਹ ਅੱਠਵੇਂ ਦਿਨ ਪੀਕ ਲੈਵਲ ਯਾਨੀ ਕਿ ਵੀਹ ਕਿਲੋ ਦੇ ਤਾਂ ਅੱਠਵੇਂ ਦਿਨ ਹੀ ਵਗ ਜਾਂਦੀ ਹੈ ਇਹ।
ਅੱਛਾ, ਅੱਠਵੇਂ ਦਿਨ ਪਿਛ
ਆਮ ਆਪਣੀ ਕਹਾਵਤ ਕਹਿ ਦਿੰਦੇ ਆ ਵੀ ਵੀਹ ਦਿਨਾਂ ਤੋਂ ਮੱਝ ਦੁੱਧ ਦਿੰਦੀ ਹੈ ਜੀ ਜਾਂ ਵੀਹ ਦਿਨਾਂ ਤੋਂ ਆਉਂਦੀ ਹੈ।
ਹੂੰ ਹੂੰ
ਸੱਤਵੇਂ, ਛੇਵੇਂ, ਸੱਤਵੇਂ ਡੰਗ ਹੀ ਬਸ ਇਹ ਇੱਕਦਮ ਹੀ ਵਧਣਾ ਸ਼ੁਰੂ ਹੋ ਜਾਂਦੀ ਹੈ ਜੀ।
ਠੀਕ ਹੈ,
ਇਹ 'ਚ ਖਾਸੀਅਤ ਦੇਖੀ ਅਸੀਂ। ਅਤੇ ਪਿਛਲੀ ਵਾਰੀ ਇਹ ਤੇਰ੍ਹਾਂ ਜਨਵਰੀ ਨੂੰ ਲੋਹੜੀ ਵਾਲੇ ਦਿਨ ਸੂਈ ਸੀ ਅਤੇ ਵੀਹ ਇੱਕੀ ਜਨਵਰੀ ਨੂੰ ਪੂਰਾ ਵੀਹ ਇੱਕੀ ਕਿੱਲੋ ਦੁੱਧ ਕਰ ਗਈ ਸੀ ਜੀ।
ਠੀਕ ਹੈ। ਹੂੰ ਓਕੇ। ਸੋ ਦੋਸਤੋ ਅੱਠਵੇਂ ਦਿਨ ਬਾਈ ਕਹਿੰਦਾ ਵੀ ਇਹਨੇ ਪੀਕ ਲੈਵਲ ਫੜਨਾ ਸ਼ੁਰੂ ਕਰ ਦੇਣਾ ਤੇ ਵੀਹ ਕਿਲੋ ਨੂੰ ਪਿਛਲੇ ਸੂਏ ਅੱਠਵੇਂ ਦਿਨ ਹੱਥ ਮਾਰ ਗਈ ਸੀ ਮੱਝ। ਇਹ ਵੀ ਇਹਦਾ ਖਾਸ ਗੁਣ ਹੈ। ਸੋ ਧੰਨਵਾਦ ਅੱਜ ਦੀ ਵੀਡੀਓ ਨੂੰ ਦੇਖਣ ਲਈ। ਜੇ ਕੋਈ ਵੀਰ ਚੰਗੀ ਮੱਝ ਖਰੀਦਣ ਦਾ ਸ਼ੌਕੀਨ ਹੈ, ਇੱਛੁਕ ਹੈ, ਤਾਂ ਜਰੂਰ ਕੋਲ ਆ ਕੇ ਦੇਖੋ, ਤਸੱਲੀ ਕਰੋ ਤੇ ਫਿਰ ਖਰੀਦਿਓ। ਮਿਹਰਬਾਨੀ।